ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਇਸ ਸਮੇਂ ਅਸੀਂ ਖੜੇ ਹਾਂ ਮਲਕਪੂਰ ਚੌਂਕ ਦੇ ਵਿੱਚ, ਜਿੱਥੇ ਤੁਹਾਨੂੰ ਦੱਸ ਦਈਏ ਕਿ ਇੱਕ ਇੱਥੇ ਬੜਾ ਬੜਾ ਜਾਨੀ ਨੁਕਸਾਨ ਹੋਣ ਤੋਂ ਜਿਹੜਾ ਟਲਿਆ ਗਿਆ, ਪਰ ਤੁਹਾਨੂੰ ਦੱਸ ਦਈਏ ਕਿ ਹੋਇਆ। ਤੁਹਾਨੂੰ ਤਸਵੀਰਾਂ ਦੱਸਦੇ ਹਾਂ ਕਿ ਕਾਰਨ ਐਕਸੀਡੈਂਟ ਦਾ ਲੋਕਾਂ ਨਾਲ ਇੱਥੇ ਗੱਲਬਾਤ ਵੀ ਕੀਤੀ ਗਈ। ਲੋਕਾਂ ਦਾ ਇਹੀ ਕਹਿਣਾ ਹੈਗਾ ਕਿ ਜਿਹੜਾ ਗੱਭੇ ਬੈਰੀਗੇਟ ਲਗਾਏ ਗਏ ਗਏ ਸੀ, ਪਰ ਉਦੋਂ ਐਕਸੀਡੈਂਟ ਇੱਥੇ ਘੱਟ ਹੁੰਦੇ ਸੀ। ਲੋਕ ਸਭਾ ਚੁਣਾਵਾਂ ਦੇ ਵਿੱਚ ਆ ਕੇ ਜਿਹੜੇ ਇੱਥੇ ਬੈਰੀਗੇਟ ਖੋਲ੍ਹਿਆ ਗਿਆ, ਪਰ ਉਹਦੇ ਕਾਰਨ ਜੇ ਇੱਥੇ ਐਕਸੀਡੈਂਟ ਹੋਣ ਦੇ ਚਾਂਸ ਜਿਹੜੇ ਫਿਰ ਵੱਧ ਚੁੱਕੇ ਆ। ਪਰ ਪਤਾ ਨਹੀਂ ਇਹ ਕਾਰਨ ਕੀ ਹੈਗਾ ਕਿ ਪਹਿਲਾਂ ਇੱਥੇ ਜੇ ਬੈਰੀਗੇਟ ਬੰਦ ਕੀਤਾ ਗਿਆ ਸੀ, ਪਰ ਜਿਹੜਾ ਐਕਸੀਡੈਂਟ ਜੇ ਨਹੀਂ ਹੁੰਦੇ ਸੀ। ਪਰ ਜੇ ਗੱਲ ਕਰਾਂਗੇ ਹੁਣ ਜਿਹੜਾ ਬੈਰੀਕੇਡ ਜਦੋਂ ਖੋਲ੍ਹੇ ਗਏ ਆ, ਪਰ ਉਦੋਂ ਇੱਥੇ ਐਕਸੀਡੈਂਟ ਦੇ ਚਾਂਸ ਹੁੰਦੇ ਪਏ ਆ। ਪਰ ਜੇ ਗੱਲ ਕਰਾਂਗੇ, ਤੁਹਾਨੂੰ ਵੀ ਦੱਸਾਂਗੇ ਕਿ ਜਿਹੜੀ ਜਾਨੀ ਨੁਕਸਾਨ ਹੋਣ ਤੋਂ ਜਿਹੜਾ ਬਚਾਅ ਹੋ ਗਿਆ। ਪਰ ਜੇ ਤੁਹਾਨੂੰ ਦੱਸਾਂਗੇ ਕਿ ਅਲਟੋ ਗੱਡੀ ਦਾ ਜਿਹੜਾ ਐਕਸੀਡੈਂਟ ਹੋਇਆ, ਉਧਰੋਂ ਬਾਈਕ ਹੈ। ਜੇ ਦਸ ਗੱਲ ਕਰਾਂਗੇ ਪਿੱਛੇ ਕਿ ਗੱਡੀ ਹੋਰ, ਉਹਦੇ ਵੀ ਐਕਸੀਡੈਂਟ ਹੋਇਆ। ਪਰ ਜੋ ਉੱਥੇ ਲੋਕਾਂ ਨਾਲ ਗੱਲਬਾਤ ਵੀ ਕਰਦੇ ਆ, ਕੀ ਕਹਿਣਾ ਲੋਕਾਂ ਦਾ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
ਮੇਰਾ ਨਾਮ ਅਜੇ ਸੈਣੀ ਆ, ਅਸੀਂ ਮਲਕਪੁਰ ਟੈਕਸੀ ਚਲਾਉਂਦੇ ਆ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੈ ਕਿ ਇਹ ਜਿਹੜਾ ਫਲ- ਰ- ਬੰਦ ਰਸਤਾ ਖੋਲ੍ਹੇ ਦਾ ਨਾ ਵਿੱਚੋਂ, ਇਹ ਬੰਦ ਹੋਣਾ ਚਾਹੀਦਾ। ਇਹਦੇ ਕਾਰਨ ਰੋਜ਼ ਐਕਸੀਡੈਂਟ ਹੁੰਦੇ ਆ, ਰੋਜ਼ ਮਰਦੇ ਆ। ਜੇ
ਕਹਿੰਦੇ ਜਦੋਂ ਬੰਦ ਸੀਗਾ ਕੋਈ ਐਕਸੀਡੈਂਟ ਨਹੀਂ ਹੁੰਦਾ ਤੇ ਹੁਣ ਖੁੱਲ ਗਿਆ ਦੁਬਾਰਾ।
ਮੈਂ ਕਿਹਾ ਜਦੋਂ ਬੰਦ ਸੀ ਤੇ ਐਕਸੀਡੈਂਟ ਨਹੀਂ ਹੁੰਦੇ ਭਾਜੀ। ਇਹ ਇੱਧਰੋਂ ਵੀ ਆਉਣ ਵਾਲਾ, ਪਠਾਨਕੋਟ ਸਿਟੀ ਆਉਣ ਵਾਲਾ ਵੀ ਸਿੱਧਾ ਵੜਦਾ, ਉੱਧਰੋਂ ਵੀ ਰੋਂਗ ਸਾਈਡ ਸਿੱਧੇ ਵੜਦੇ ਆ, ਇਹ ਸਿੱਧੇ ਐਕਸੀਡੈਂਟ ਹੀ ਹੋਣੇ, ਹੋਰ ਕੀ ਹੋਣਾ।
ਖੁੱਲ੍ਹਣ ਦਾ ਕੀ ਕਾਰਨ ਬਣਿਆ? ਬੰਦ ਸੀਗਾ ਇਸੇ ਪ੍ਰਸ਼ਾਸਨ ਨੇ ਐਕਸੀਡੈਂਟ ਕਰਕੇ ਹੀ।
ਪਤਾ ਨਹੀਂ ਭਰਾ, ਇਹ ਸਰਕਾਰਾਂ ਸਰਕਾਰਾਂ ਜਾਣਨ ਜਾਂ ਗੌਰਮੈਂਟ ਜਾਣੇ ਜਾਂ ਲੋਕਲ ਬੰਦੇ ਜਾਣਨ।
ਕੀ ਅੱਜ ਵੀ ਐਕਸੀਡੈਂਟ ਹੋਇਆ?
ਅੱਜ ਵੀ ਹੋਇਆ, ਮਸਾਂ ਮਸਾਂ ਛੋਟਾ ਬੱਚਾ ਦੋ ਤਿੰਨ ਸਾਲ ਦਾ ਬਚਿਆ ਮਸਾਂ ਮਸਾਂ।
ਕਿਹਦੇ ਨਾਲ ਹੋਇਆ ਐਕਸੀਡੈਂਟ?
ਪਤਾ ਨਹੀਂ ਟੋ ਆ ਜਾ ਰਿਹਾ ਰੋਂਗ ਸਾਈਡ ਕ੍ਰਾਸ ਕਰ ਰਿਹਾ, ਉੱਧਰੋਂ ਟਰੱਕ ਆ ਗਿਆ, ਪਿੱਛੇ ਕਾਰ ਵੱਜ ਗਈ। ਇਹਨੂੰ ਬੰਦ ਹੋਣਾ ਚਾਹੀਦਾ, ਇਹ ਬੰਦ ਜ਼ਰੂਰ ਹੋਣਾ ਚਾਹੀਦਾ। ਘੁੰਮ ਕੇ ਆਓ, ਯੂ ਟਰਨ ਮਾਰੋ, ਗੋਲ ਚੱਕਰ ਘੁੰਮ ਕੇ ਆਓ, ਕੀ ਫਰਕ ਪੈਂਦਾ? ਦੋ ਮਿੰਟ ਘੁੰਮ ਕੇ ਚੱਲ ਜਾਏਗਾ, ਗੋਲੀ ਚੱਲ ਜਾਏਗੀ।
ਪਹਿਲਾਂ ਬੰਦ ਹੀ ਕੋਈ ਐਕਸੀਡੈਂਟ ਹੁੰਦਾ ਸੀ?
ਭਾਜੀ ਬੰਦ ਹੀ ਨਾ ਤੇ ਬਹੁਤ ਅੱਛਾ, ਐਕਸੀਡੈਂਟ ਨਹੀਂ ਹੁੰਦੇ। ਇਹਨੂੰ ਖੋ- ਬੰਦ ਕਰਨਾ ਚਾਹੀਦਾ, ਇਹ ਬੰਦ ਹੋਣਾ ਚਾਹੀਦਾ ਭਾਜੀ।
ਨਾ ਜੀ ਆਪਣਾ।
ਮੇਰਾ ਨਾਮ ਸੁਰਿੰਦਰ ਕੁਮਾਰ।
ਕਿੱਥੇ ਦੇ ਰਹਿਣ ਵਾਲੇ ਹੋ?
ਮਲਕਪੁਰ ਦੇ।
ਕੀ ਗੱਲਬਾਤ ਹੋਈ ਜਿਹੜਾ ਐਕਸੀਡੈਂਟ ਹੋਇਆ, ਕੀ ਕਾਰਨ ਲੱਗਦਾ?
ਭਾਜੀ ਜਾਮ ਕਰਕੇ ਹੋ ਗਿਆ। ਇਹ ਕਹਿੰਦੇ ਅਸੀਂ ਆ ਪਾਰ ਜਾਈਏ, ਉਹ ਕਹਿੰਦੇ ਅਸੀਂ ਪਾਰ ਜਾਈਏ, ਇਹ ਕਹਿੰਦੇ ਅਸੀਂ ਅੱਗੇ ਜਾਈਏ। ਕੋਈ ਅੱਜ ਦੇ ਸਾਰੇ ਜਲਦਬਾਜ਼ੀ ਕਾਲੇ ਨੇ।
ਜਦੋਂ ਰਸਤਾ ਬੰਦ ਸੀਗਾ ਕੀ ਐਕਸੀਡੈਂਟ ਹੁੰਦਾ ਸੀ?
ਕੋਈ ਐਕਸੀਡੈਂਟ ਨਹੀਂ, ਸਾਰੇ ਆਪਣੇ ਆਪਣੇ ਰਾਹ ਜਾਂਦੇ ਪਏ। ਉਹ ਜਦੋਂ ਦਾ ਖੋਲਿਆ ਨਾ, ਜਦੋਂ ਦਾ ਇਲੈਕਸ਼ਨ ਬਾਜੀ ਵੋਟਾਂ ਕਰਕੇ ਇਹਨੂੰ ਖੋਲਿਆ ਗਿਆ, ਉਹਦੇ ਕਰਕੇ ਸਾਰਾ ਬੇੜਾ ਗਰਕ ਹੋਇਆ ਪਿਆ ਉਹਦਾ।
ਕੀ ਕਹਿੰਦੇ ਹੋ, ਕੀ ਕਹਿੰਦੇ ਹੋ, ਕਾ- ਕੀ ਮੰਗ ਕਰਦੇ ਹੋ ਤੁਸੀਂ?
ਜਾਂ ਤਾਂ ਇਹਨੂੰ ਪੂਰਾ ਖੋਲ ਦਿਓ, ਜਾਂ ਤਾਂ ਇਹਨੂੰ ਪੂਰਾ ਬੰਦ ਕਰ ਦਿਓ। ਇਹ ਫਾਇਦਾ ਜਾਂ।
ਮੇਰਾ ਨਾਂ ਜੀ ਸੁਖਵਿੰਦਰ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਹੈ ਚੌਂਕ ਦੇ ਵਿੱਚ ਐਕਸੀਡੈਂਟ ਹੋਇਆ ਇੱਕ?
ਇੱਥੇ ਇੱਥੇ ਜੀ ਇਹ ਬਹੁਤ ਇੱਥੇ ਰਸ਼ ਹੈਗਾ ਜੀ, ਇੱਥੇ ਬਹੁਤ ਜ਼ਿਆਦਾ ਰਸ਼ ਰਹਿੰਦਾ ਹੈਗਾ, ਟ੍ਰੈਫਿਕ ਬਹੁਤ ਹੈ। ਇੱਥੇ ਘੱਟੋ ਘੱਟ ਲਾਈਟ ਸਿਸਟਮ ਹੋਣਾ ਚਾਹੀਦਾ। ਦੋ ਮਿੰਟ ਦੀ ਜਿੱਦਾਂ ਲਾਈਟ ਸਿਸਟਮ ਹੁੰਦੀ ਹੈ, ਸਾਰੀ ਦੁਨੀਆ ਨੂੰ ਸਹੂਲਤ ਹੋ ਜਾਏਗੀ। ਇਹ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਤੇ ਲਾਈਟ ਸਿਸਟਮ ਜ਼ਰੂਰ ਹੋਣਾ ਚਾਹੀਦਾ।
ਕਹਿੰਦੇ ਨੇ ਕਿ ਪਹਿਲੇ ਕੱਟ ਬੰਦ ਸੀਗੇ ਤੇ ਕੋਈ ਹਾਦਸਾ ਨਹੀਂ ਹੁੰਦਾ, ਪਰ ਇਹ ਕੱਟ ਖੋਲ੍ਹਣ ਦੇ ਨਾਲ ਆਏ ਦਿਨ ਫਿਰ ਹਾਦਸਾ ਹੋ ਰਿਹਾ।
ਹਾਂਜੀ, ਉਹ ਫਿਰ ਸਰ ਜਦੋਂ ਰਸਤਾ ਨਿਕਲ ਗਿਆ, ਲੋਕਾਂ ਨੇ ਸ਼ਾਰਟਕਟ ਵੇਖਣਾ ਹੁੰਦਾ, ਜਦੋਂ ਆਪਾਂ ਸ਼ਾਰਟ ਰਸਤਾ ਲੱਗੂ ਉੱਧਰੋਂ ਨਿਕਲ ਜਾਣਾ।
ਪਰ ਕੀ ਕਾਰਨ ਰਿਹਾ, ਪਹਿਲੇ ਬੰਦ ਸੀਗਾ, ਹੁਣ ਖੋਲ੍ਹ ਦਿੱਤਾ ਗਿਆ?
ਬੰਦ ਹੀ ਫਿਰ ਕੋਈ ਕਾਰਨ ਨਹੀਂ ਸੀਗਾ, ਬਿਲਕੁਲ ਠੀਕ ਸੀ।